ਉੱਪਰ ਦੇਖੋ, ਇਹਦੇ ਉੱਪਰ ਦੇ।
ਤੇ ਸਾਡੇ ਕੋਲ ਇੱਕ ਕੰਪਲੇਂਟ ਰਿਸੀਵ ਹੋਈ ਸੀਗੀ ਕਿ ਪਿੰਡ ਗੰਦਰੇ ਲਾੜੀ ਵਿਖੇ ਇੱਕ ਘਰ ਦੇ ਵਿੱਚ ਜੁਐਲਰੀ ਤੇ ਕੈਸ਼ ਕੁਝ ਚੋਰੀ ਹੋਇਆ, ਜਿਹਦੀ ਤਫਤੀਸ਼ ਲਈ ਆਪਾਂ ਪਹਿਲਾਂ ਐਫ ਆਈ ਰਜਿਸਟਰ ਕੀਤੀ ਸੀਗੀ ਤੇ ਬਾਅਦ ਐਫ ਆਈ ਆਰ ਆਪਾਂ ਇਹਦੀ ਤਫਤੀਸ਼ ਕੀਤੀ ਹੈ, ਜੋ ਸਾਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਹੈ ਕਿ ਕਿਹੜੇ ਅਕਿਊਜ਼ਡ ਹੈਗੇ ਇਹਦੇ ਵਿੱਚ। ਸੋ ਉਹਨਾਂ ਵਿੱਚੋਂ ਆਪਾਂ ਤਿੰਨ ਜਿਹੜੇ ਮੇਨ ਅਕਿਊਜ਼ਡ ਹੈਗੇ ਉਹ ਗ੍ਰਿਫਤਾਰ ਕਰ ਲਏ ਆ ਤੇ ਜਿਹੜੀ ਰਿਕਵਰੀ ਹੈ ਉਹ ਹਜੇ ਬਾਕੀ ਹੈ। ਉਹਨਾਂ ਦਾ ਰਿਮਾਂਡ ਲਿਆ ਹੈ, ਦੋ ਦਿਨ ਦਾ ਰਿਮਾਂਡ ਹੈ ਤੇ ਜੋ ਰਿਕਵਰੀ ਹੋਏਗੀ ਫਿਰ ਅੱਗੇ ਆਪਾਂ ਕਾਰਵਾਈ ਕਰਾਂਗੇ।
ਸਰ ਜੀ, ਕਹਿੰਦੇ ਕਿ ਤਿੰਨ ਘਰਾਂ 'ਚ ਚੋਰੀ ਹੋਈ ਹੈ ਸਰ।
ਹਾਂ, ਜੋ ਹੁਣ ਇਨਫੋਰਮੇਸ਼ਨ ਹੈਗੀ ਸਾਨੂੰ ਕਿ ਦੋ ਹੋਰ ਘਰਾਂ ਵਿੱਚ ਵੀ ਇਹਨਾਂ ਨੇ ਚੋਰੀ ਕੀਤੀ ਹੈ ਤੇ ਚੋਰ ਵੀ ਇਹੀ ਨੇ ਜੋ ਉਹਨਾਂ ਨੂੰ ਆਪਾਂ ਸ਼ਨਾਖਤ ਕੀਤੀ ਇਹਨਾਂ ਦੀ, ਤੇ ਬਾਕੀ ਆਪਾਂ ਵੈਰੀਫਾਈ ਕਰ ਰਹੇ ਹਾਂ ਤੇ ਇਹਨਾਂ ਤੇ ਜਿਹੜੀ ਹੈ ਸਖਤ ਐਕਸ਼ਨ ਜਿਹੜਾ ਲਿਆ ਗਿਆ। ਇਹਨਾਂ ਦਾ ਨਾਮ ਇੱਕ ਦਾ ਸੰਨੀ ਹੈਗਾ, ਇਹ ਗੰਦਰਾ ਲਾੜੇ ਲੋਕਲ ਰਹਿਣ ਵਾਲੇ ਹੈਗੇ। ਇੱਕ ਦਾ ਸੰਨੀ ਹੈਗਾ ਨਾਮ ਇਹਨਾਂ ਵਿੱਚੋਂ ਤੇ ਦੋ ਹੋਰ ਦੋਸ਼ੀ ਹੈ ਜਿਹੜੇ ਲੋਕਲ ਰਹਿਣ ਵਾਲੇ ਨੇ।
ਠੀਕ ਹੈ ਸਰ।